ਸਟੂਡੈਂਟਸ ਨੂੰ ਨਾਲ ਇੰਗੇਜ ਕਰਕੇ ਇੱਕ ਰੋਡ ਸੇਫਟੀ ਲਈ ਪ੍ਰੋਗਰਾਮ ਕੀਤਾ ਜਾ ਰਿਹਾ ਜਿਹਦੇ ਵਿੱਚ ਇੱਕ ਰੋਡ ਮਾਰਚ ਕੀਤੀ ਜਾ ਰਹੀ ਹੈ ਜੋ ਟ੍ਰੈਫਿਕ ਡੈਥ ਹੈਗੇ ਹਨ ਤੇ ਟ੍ਰੈਫਿਕ ਇਨਸੀਡੈਂਟਸ ਹੈਗੇ ਸਭ ਤੋਂ ਜ਼ਿਆਦਾ ਸੈਂਸਲੈਸ ਡੈਥਸ ਇਹੀ ਨੇ ਤੇ ਪੂਰੇ ਪਰਿਵਾਰਾਂ ਨੂੰ ਖਤਮ ਕਰ ਦਿੰਦੀ ਹੈ ਇਕਨੋਮਿਕਲੀ ਇਮੋਸ਼ਨਲੀ ਸੋਸ਼ੀਅਲੀ ਹਰ ਪਾਸਿਓਂ ਜੋ ਹੈਗੇ ਸਭ ਤੋਂ ਜ਼ਿਆਦਾ ਨੁਕਸਾਨ ਰੋਡ ਐਕਸੀਡੈਂਟਸ ਦਾ ਹੁੰਦਾ ਇਸ ਕਰਕੇ ਜੋ ਉਪਰਾਲੇ ਹੈਗੇ ਹਨ ਜਿਹਦੇ ਵਿੱਚ ਐਫਰਟਸ ਚੱਲ ਰਹੇ ਹੈ ਸਾਡੇ ਜ਼ਿਲ੍ਹੇ ਦੇ ਹੈਂਡ ਦੇ ਨਾਲ ਐਨ ਜੀਓਜ਼ ਦੇ ਕਿ ਅਸੀਂ ਰੋਡ ਸੇਫਟੀ ਦੀ ਅਵੇਅਰਨੈਸ ਵਧਾਈਏ ਇਹ ਬੜਾ ਵਧੀਆ ਇੱਕ ਇਨੀਸ਼ੀਏਟਿਵ ਹੈਗਾ ਤੇ ਇਹਦੇ ਨਾਲ ਸਾਡੀ ਇਹੀ ਹੋਪ ਹੈ ਕਿ ਜੇਕਰ ਉਹ ਇੱਕ ਐਕਸੀਡੈਂਟ ਵੀ ਬਚ ਸਕੇ ਜੇਕਰ ਉਹ ਇੱਕ ਜਾਨ ਵੀ ਬਚਾ ਸਕੀਏ ਤੇ ਉਹਦੇ ਨਾਲ ਹੀ ਇਹ ਸਾਰਾ ਐਫਰਟ ਇਟ ਵਿਲ ਬੀ 올 ਵਰਥ ਇਟ ਕਿਸ ਨੂੰ ਮੈਂ ਹਕੀ ਦੇਣਾ ਚਾਹੁੰਦੇ ਨੌਜਵਾਨਾਂ ਨੂੰ ਜੋ ਨੌਜਵਾਨਾਂ ਨੂੰ ਇਹ ਹੀ ਦੇਣਾ ਚਾਹਾਂਗੇ ਜੀ ਕਿ ਤੁਸੀਂ ਆਪ ਵੀ ਰਿਸਪੌਂਸਿਬਲ ਡਰਾਈਵਰਸ ਬਣੋ ਤੁਸੀਂ ਫਿਊਚਰ ਜਨਰੇਸ਼ਨ ਹੋ ਸਾਡੀ ਤੇ ਨਾਲ ਜੋ ਤੁਹਾਡੇ ਪੇਰੈਂਟਸ ਹੈਗੇ ਆ ਜੋ ਤੁਹਾਡੇ ਨੇਬਰਸ ਹੈਗੇ ਆ ਸਾਰੇ ਨੂੰ ਇਹੀ ਕਨਵਿੰਸ ਕਰੋ ਕਿ ਜੋ ਰੋਡ ਸੇਫਟੀ ਹੈਗੀ ਇਹਨੂੰ ਬੜੇ ਆਰਾਮ ਨਾਲ ਗੱਡੀ ਚਲਾਵੀਂ ਚਲਾਈਏ ਆਪਾਂ ਜੋ ਮੋਟਰਸਾਈਕਲਸ ਹੈਗੀਆਂ ਹੈਲਮਟ ਪਹਿਨੀਏ ਬੈਲਟ ਪਹਿਨੀਏ ਤੇ ਇਹਦੇ ਨਾਲ ਸੇਫਟੀ ਪ੍ਰਾਈਮ ਕਰਕੇ ਅਸੀਂ ਮੂਵ ਕਰੀਏ ਰੋਡਸ ਤੇ ਤਾਂ ਕਿ ਇਨਸੀਡੈਂਟਸ ਨੂੰ ਮਿਨੀਮਾਈਜ਼ ਕੀਤਾ ਜਾ ਸਕੇ ਸਰ ਛੋਟੇ ਬੱਚਿਆਂ ਕੋਲੇ ਕਾਫੀ ਵਾਰੀ ਵੇਖਿਆ ਗਿਆ ਨਿਕਲ ਹੁੰਦੇ ਆ ਬਿਨਾ ਡਰਾਈਵਿੰਗ ਸਨ ਨਹੀਂ ਜੀ ਇਹਦਾ ਜੋ ਹੈਗਾ ਬਿਨਾ ਲਾਇਸੈਂਸ ਦੇ ਜੋ ਹੁੰਦੇ ਇਹ ਗੱਡੀਆਂ ਵੀ ਬੰਦ ਕਰਾਈ ਜਾਣਗੀਆਂ ਪੇਰੈਂਟਸ ਨੂੰ ਜੋ ਰਿਸਪਾਂਸਿਬਲ ਹੋਲਡ ਕੀਤਾ ਜਾਏਗਾ